ਜੀ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਭਰਾ?
ਠੀਕ ਆ ਜੀ।
ਆ ਕਿਸੇ ਦਾ ਕਬੂਤਰ ਆ ਗਿਆ ਵੀਰੇ ਸਾਡੇ ਕੋਲ, ਬਾਜੀ ਵਾਲਾ, ਦੂਸਰ ਵਾਲਾ, ਜੈਪੁਰੇ ਵਾਲਾ। ਇਹ ਨਹੀਂ ਪਤਾ ਵੀ ਦੂਜੀ ਮੋਹਰ ਤਾਂ ਲੱਗੀ ਨਹੀਂ ਦਿੰਦੀ ਵੀਰੇ, ਇੱਕੋ ਆ। ਕੱਲ੍ਹ ਆਇਆ ਸੀ ਤੇ ਫੜਿਆ ਆਪਾਂ ਹੁਣੇ ਆ। ਜੇ ਕਿਸੇ ਦਾ ਹੋਵੇ ਲੈ ਜਿਓ ਵੀਰੇ, ਨਿਸ਼ਾਨੀ ਦੱਸ ਕੇ ਇਹਦੇ ਠੱਲ ਪਾਈ ਹੋਈ ਆ। ਇਹਦੀ ਸੱਜੀ ਬਗਲ ਲਾਲ ਆ, ਲਾਲ ਚੀਨੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ ਆ। ਬਾ ਇੱਕ ਅੱਧਾ ਦਿਨ ਲਈ ਉਹ ਰੱਖਾਂਗੇ ਅਸੀਂ। ਠੀਕ ਆ ਨੋਨੀ ਬਾਈ? ਹੈਂ?
ਹਾਂਜੀ।
ਉਦੋਂ ਬਾਅਦ ਚ
ਫੈਂ ਦੇ
ਫੈਂਟ ਦੇਣੀ ਆ। ਚੱਲ ਠੀਕ ਆ। ਲੈ ਵੀਰੇ, ਆ ਦੇ ਲਓ, ਆਹ ਇਹਦੇ ਠੱਲ ਪਾਈ ਹੋਈ ਆ। ਆਪਣਾ ਦੱਸ ਕੇ ਨੰਬਰ ਕੀ ਲਿਖਿਆ ਲੈ ਜਿਓ ਜਿਹਦੀ ਹੋਈ। ਇਹ ਢੈਚੇ ਬੈਠੀ ਆ ਵੀਰੇ।
ਵੀਰੇ।
ਨੰਬਰ ਆ ਸਾਡਾ 73475 62696, 73475 62696।
475 62696। 62696।
ਛੱਡੀਏ ਜਾਨਵਰ ਜੀ।
ਛੱਡ ਦਿਆਂ ਜੀ ਅੱਜ ਨਵੇਂ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਨਵੇਂ ਜਾਨਵਰ ਕੱਢਦੇ ਆਂ ਦੋ। ਪਹਿਲਾਂ ਮੁਰਗੇ ਖੋਲ੍ਹ ਦਈਏ।
ਮਨੂ ਤੂੰ ਮਨੂ ਉੱਧਰ ਚੱਲ ਜਾ, ਤੂੰ ਡੰਡਾ ਚੱਕ ਲੈ।
ਲਓ ਜੀ, ਖੋਲਤੀਆਂ ਮੁਰਗੀਆਂ। ਇੱਧਰ ਮੁਰਗਾ ਇੱਧਰ ਕਰਤਾ। ਆ ਪੈਂਦਾ ਯਾਰ, ਇਹ ਹੋ ਗਿਆ। ਲਿਆਓ ਬਾਈ, ਛੱਡੀਏ ਜਾਨਵਰ ਜੀ ਨੂੰ। ਲਓ ਵੀਰੇ, ਇੱਕ ਆ ਬੰਨ ਤਾਂ ਲਾਉਣ ਲਈ ਉੱਤੇ ਤੇ ਉਹਨੂੰ ਮੈਂ ਕੱਢਦਾ ਦੂਜੇ ਨੂੰ। ਦੇਖਦੇ ਆਂ ਛੱਡ ਕੇ ਅੱਜ। ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀ। ਕਿੱਧਰ ਆ ਫੱਟੀ ਵਾਲਾ? ਆ ਬੈਠਾ ਨਾ ਇਹੀ। ਇੱਕ ਮਿੰਟ ਫੜ ਲਵਾਂ ਵੀਰੇ। ਲਓ ਜੀ ਬਾਈ, ਆਹ ਕਬੂਤਰ ਨਵਾਂ ਕੱਢਣਾ ਆਪਾਂ ਇੱਕ ਅੱਜ। ਪਹਿਲਾਂ ਵੀ ਨਹੀਂ ਉੱਡਿਆ, ਇੱਕ ਵਾਰ ਉੱਡਿਆ ਸੀ।
ਪੁੱਤ ਬਣੇਗਾ ਘਰੇ ਆ ਜੀ। ਤੇਰੀ ਜੈ।
50 ਨੰਬਰ ਠੱਲ। ਠੀਕ ਆ ਨੋਨੀ ਬਾਈ?
ਹਾਂਜੀ।
ਕੱਢ ਲਈਏ?
ਕੱਢਦੇ ਆ, ਦੇਖੀ ਜਾਊ। ਬਸ ਪੁੱਤ, ਬਸ ਬਸ।
ਚਿੱਟੀਆਂ ਅੱਖਾਂ ਵਾਲਾ, ਲਾਲ ਫੱਟੀ ਮਾਰੀ ਆ।
ਆਇਆ ਆਇਆ ਆਇਆ।
ਖੜ ਜਾ, ਖੜ ਜਾ ਵੀ ਚੋਬਰਾ, ਬਸ।
ਘਰੇ ਆ ਜੀ, ਸਿੱਧਾ ਪੁੱਤ ਬਣੇਗਾ।
ਘਰੇ ਆ ਜਾਈਂ, ਸਿੱਧਾ ਪੁੱਤ ਬਣੇਗਾ। ਹਾਂ, ਬਾਹਰ ਨਾ ਜਾਈਂ। ਲੈ ਵੀ ਬੈਠ ਉੱਥੇ ਜਾਲ ਤੇ ਉਹਦੇ ਨਾਲ। ਲਓ ਜੀ, ਉੱਡ ਗਿਆ, ਉੱਡ ਗਿਆ, ਸਿੱਧਾ ਹੀ ਉੱਡ ਗਿਆ। ਲਿਆਓ ਬਾਈ, ਮੈਂ ਚੱਕ ਦੇਵਾਂ ਜਾਲ। ਲਓ ਵੀਰੇ, ਆ ਫਿਰਦਾ। ਕੱਢਤਾ ਆਪਾਂ ਨਵਾਂ ਜਾਨਵਰ ਅੱਜ। ਲਾਲ ਫੱਟੀ ਮਾਰੀ ਹੋਈ ਹੈ ਇਹਦੇ। ਉੜਦਾ ਪਰ ਹੋਰੇ ਲੋਟ ਆ। ਅੱਜ ਪਹਿਲੇ ਦਿਨ ਹੀ ਕੱਢਿਆ। ਇੱਕ ਵਾਰ ਬੱਚਾ ਹੁੰਦਾ ਉੱਡਿਆ ਸੀ ਬਸ ਆਦੇ। ਲਿਆ ਵੀਰੇ ਲਾਲ, ਮੈਂ ਇਹਨੂੰ ਬਿਠਾ ਲਈਏ, ਸਿੱਧਾ ਆ ਜਾਵੇ। ਇੱਧਰੋਂ ਆਉਂਦਾ ਹੁਣ। ਆ ਆ ਗਿਆ ਵੀਰੇ। ਤੇ ਆਏ ਚ ਆਊਗਾ, ਆਹ ਦੇ ਆ ਗਿਆ ਜੀ। ਚੱਲ ਪੈਣਾ, ਚੱਲ ਪੈਣਾ, ਚੱਲ ਪੈਣਾ। ਨਹੀਂ ਫਿਰ ਇਹਨੂੰ ਗੁੜ ਦੇਵਾਂਗੇ ਜੇ ਨਾ ਚੱਲਿਆ। ਅਗਲਾ ਲੱਗਦਾ ਤਾਂ ਹੈਗਾ।
ਆਇਆ ਆਇਆ ਆਇਆ।
ਲੈ ਇੱਕ ਆਹ ਕੱਢਣਾ ਨਵਾਂ, ਲਿਆ ਅਰਸ਼ ਨੂੰ ਦਿਖਾ ਦਈਏ ਮਾੜਾ ਜਿਹਾ। ਇਹਦਾ ਠੱਲ ਨੰਬਰ ਆ ਮੇਰੇ ਖਿਆਲ 'ਚ ਕਿੰਨਾ, 108 ਆ।
ਮੈਨੂੰ ਕਬੂਤਰ ਦੇਖ ਲਾਂਗੇ ਪਹਿਲਾਂ।
ਠੀਕ ਆ, ਹਾਂ
108 ਨੰਬਰ, 108 ਨੂੰ ਬਾਜੂ ਦੇਖੋ, ਪਹਿਲਾਂ ਮੈਨੂੰ ਕਬੂਤਰ ਦੇਖ ਲਾਂਗੇ ਦੂਆ।
ਲੈ ਜੀ ਇਹਨੂੰ ਬਿਠਾ ਦਈਏ, ਉਹ ਤੇ ਹੀ ਬਿਠਾ, ਇੱਧਰ ਇਹਨੇ ਬਹਿਣਾ ਨੀਗਾ, ਉਹਦੇ ਨਾਲ ਤਾਂ ਬਹਿ ਜੂ। ਲੈ ਵੀ ਪੁੱਤ
ਬੈਠਾ ਰਹਿਣ ਦੇ 5-10 ਮਿੰਟ।
ਉੱਚੀ ਚੱਕਦਾ ਗਿਆ। ਹਰੀਆਂ ਕੰਤਾਂ ਵਾਲਾ ਵੀ ਬਚਾ ਜਾਂਦਾ ਵੀਰੇ ਆਲੇ
ਆਇਆ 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 ਪੁੱਤ,
ਆ ਫਿਰਦਾ, ਇਹ ਚ ਆਉਂਦਾ ਨਹੀਂ ਹੋਣਾ ਸਹੀ ਇੱਧਰੋਂ।
ਉਹ ਫਿਰਦਾ ਦੂਆ ਵੀ ਪਰੇ।
ਤੇ ਆ ਗਿਆ ਜੀ, ਆਇਆ ਆਇਆ ਆਇਆ, ਆ ਆਉਂਦਾ ਵੀਰੇ।
ਆਇਆ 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 ਆਇਆ।
ਲੈ ਮੈਂ ਲਾ ਲਵਾਂ ਇਹਨੂੰ। ਹਾਂਜੀ ਬਾਈ ਜੀ,
ਚੱਲ ਰਾਲਾ ਮਾਰ ਕੇ ਬੋਲ ਛੋਟੇ ਬਾਈ ਨੇ ਖੁੱਡੇ ਨੂੰ ਕਰਾ ਕੇ ਡੈਡੀ ਨੂੰ ਬਿਠਾ ਲਿਆ ਸੱਜਰੀ ਤੇ।
ਚੱਲ ਰਲਾ ਹਰੀਆਂ ਕੰਤਰਾਂ।
ਹਾਂ, ਕੰਤਰਾ ਵਾਲਾ ਥੋੜਾ ਦਿਮਾਗ ਅਪਸੈਟ ਹੋ ਗਿਆ ਸੀ।
ਲਓ ਵੀਰੇ, ਇੱਕ ਤਾਂ ਸਿੱਧਾ ਬਿਠਾ ਲਿਆ ਬੱਚਾ, ਹੁਣ ਉਹਨੂੰ ਲਾਉਨੇ ਆ ਤੇ ਹੁਣ ਦੂਜਾ ਉਡਾਉਂਦੇ ਆ। ਇੱਕ ਉਹ ਜਿਹੜਾ ਫੱਟੀ ਵਾਲਾ ਉਹ ਪਰੇ ਚਲੇ ਗਿਆ ਯਾਰ, ਬਾਹਰ ਬਾਹਰ ਪਿੰਡ ਤੋਂ। ਉਹ ਉਡਾਇਆ ਨਹੀਂ ਸੀ, ਵੱਡਾ ਕਬੂਤਰ ਤੀ ਆ ਬੱਚਾ ਦੀ। ਲੈ ਇਹਨੂੰ ਲਾ ਲਈਏ। ਲਓ ਜੀ ਆ ਗਿਆ ਨੋਨੀ ਬਾਈ ਦਾ ਬੱਚਾ ਸਿੱਧਾ। ਹੈਂ, ਹਾਲੇ ਵੀ ਕਹਿੰਦਾ ਛੱਡ ਦੇ।
ਹਾਂਜੀ, ਕੱਲ ਨੂੰ ਉਡਾਵਾਂਗੇ ਸ਼ੇਰਾ, ਕੱਲ ਨੂੰ।
ਕੱਲ੍ਹ ਨੂੰ ਉਡਾਵਾਂਗੇ ਤੈਨੂੰ, ਬੈਠ ਉਰੇ ਡੋਲੀ 'ਚ ਜਾਨੂੰ ਪਾਣੀ ਪੂਣੀ ਪੀ।
ਬਹੁਤ ਬਹੁਤ ਸਿਆਣਾ ਰਿਹਾ।
ਦੂਜੇ ਨੂੰ ਵੀ ਪਾਈਏ ਬਦਾਮ ਬਈ, ਨਾਲੇ ਉਹ ਛੱਡ ਲਈਏ ਇੱਕ ਪਹਿਲਾਂ। ਲਓ ਜੀ ਭਰਾ, ਹੁਣ ਆਹ ਦੂਜਾ ਬੱਚਾ ਆਪਾਂ ਕੱਢਦੇ ਹਾਂ, ਇੱਕ ਹੋਰ ਬੰਨ ਲਿਆ, ਉਹ ਉਡਾਉਂਦੇ ਆ। ਉਹਦਾ ਵਿਚਾਰਾ ਪਹਿਲਾਂ ਹੀ ਭੜਕ ਕੇ ਹੀ ਮੂੰਹ ਪੱਟ ਲਿਆ ਉਹਨੇ। ਕੋਈ ਨਹੀਂ, ਛੱਡਦੇ ਆ, ਦੇਖੀ ਜਾਊ।
ਬਸ
ਲਓ ਜੀ ਨੋਨੀ ਬਾਈ ਦਾ ਬੱਚਾ ਛੱਡਣ ਲੱਗਿਆ।
ਜਾਂ ਹਰੀ ਝਾਲਰ ਵਾਲਾ 109 ਨੰਬਰ।
ਕਿੰਨਾ ਨੰਬਰ ਇਹਦਾ? 109 ਨੰਬਰ। ਇਹਨੂੰ ਬਿਠਾ ਦੇਣਾ ਖੁੱਲ੍ਹਾ, ਆਪੇ ਉੱਡ ਜੂ ਜਿਵੇਂ ਉਹ ਉੱਡਿਆ ਤੀ। ਉਹ ਕਰਨੀ ਉਡਾਉਣਾ ਨੀਗਾ, ਫਿਰ ਆਪੇ ਆ ਜਾਂਦਾ ਸਿੱਧਾ। ਲਿਆਓ ਜੀ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਮਾਲਕਾ ਸਭ ਦਾ ਭਲਾ ਕਰੀ। ਲਓ ਜੀ ਬਹਿ ਗਿਆ। ਲਿਆ ਬਾਈ ਉੱਧਰ ਉੱਪਰ ਖੜੀ ਕਰਦੀ ਛਤਰੀ। ਲਓ ਜੀ ਆ ਬੱਚੇ ਕੱਢ ਲਏ, ਇਹਨਾਂ ਨੂੰ ਪਾਣੀ ਰੱਖਿਆ, ਪੀ ਲੈਣ। ਚਲੋ ਤੂੰ ਵੀ ਪੀ ਲਾ,
ਆਇਆ ਕਾਂ ਦਾ ਵੀ ਆ ਗਿਆ
ਚੱਲ ਚੱਲ ਤੂੰ ਵੀ ਪੀ ਲਾ।
ਹਰੀਆਂ ਕੰਤਰ ਵਾਲਾ।
ਆਹ ਦੋਏ ਭਾਈ ਨੇ, ਆਹਾ ਤੇ ਆਹਾ ਜਿਹੜਾ ਅੱਜ ਉਡਾਇਆ ਆਪਾਂ। ਲੈ ਉਹ ਪੁੱਤ ਇੱਧਰ ਨੂੰ ਆ ਕੇ ਪਾਣੀ ਪੀ ਲਾ, ਪੀ ਲਾ ਪੀ ਲਾ
ਡੈਡੀ ਖੱਬੜਾ ਹੁਣ ਪੀ ਲਿਆ। ਹਟ ਜਾ ਲੰਬੂ।
ਪੀ ਲਈ ਉਰੇ, ਖੜ ਜਾ ਤੂੰ। ਲਿਆਓ ਜੀ ਉਡਾਈਏ ਇਹਨੂੰ ਵੀ, ਦੇ ਦਿਆਂ ਉਡਾ ਕੇ।
ਲਓ ਜੀ, ਉਡਾਤਾ ਬਾਈ ਦੂਜਾ ਵੀ।
ਆ ਹੁੰਦਾ।
ਕਿੱਧਰ ਆ ਦੇ ਆਉਂਦਾ ਜੀ
ਆਇਆ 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 ਪੁੱਤ।
ਝਾਲਰ ਵਾਲਾ। ਲਿਆ ਜੀ, ਦੇਖਦੇ ਹਾਂ ਕਿੱਧਰ ਨੂੰ ਜਾਂਦਾ, ਕੀ ਕਰਦਾ, ਸਿੱਧਾ ਆਉਂਦਾ ਬਹਿੰਦਾ। ਨੋਨੀ ਬਾਈ ਦੀ ਨਿਗਾਹ ਉੱਪਰ।
ਆ ਗਿਆ। ਆਇਆ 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 ਆਇਆ।
ਲੈ ਲਾ ਲਈਏ ਇਹਨੂੰ ਬਾਈ, ਪਹਿਲਾਂ ਬਹਿ ਜੂ ਸਿੱਧਾ ਹੀ। ਹਾਂਜੀ ਬਾਈ ਜੀ,
ਲੋ ਬਾਈ ਜੀ, ਝੱਲਰ ਵਾਲਾ ਵੀ ਭਾਲਿਆ ਬੂਲ ਬੂਲ ਮਾਰ ਕੇ ਸਿੱਧਾ।
5 ਕੁ ਮਿੰਟ ਉਡਾਇਆ ਬਾਈ, ਬਿਠਾ ਲਿਆ ਸਿੱਧਾ ਬਚਾ ਕਰਕੇ। ਹੁਣ ਇਹਨਾਂ ਨੂੰ ਕੱਢਾਂਗੇ ਦੋ ਨੂੰ, ਤੀਜਾ ਤਾਂ ਬਾਹਰੇ ਗਿਆ, ਆਜੂ ਆਥਣ ਤੱਕ। ਲੈ ਇਹਨੂੰ ਲਾ ਲਈਏ। ਲਓ ਜੀ, ਜਿਹੜਾ ਤੀਜਾ ਛੱਡਿਆ ਸੀ ਉਹ ਤਾਂ ਬਾਹਰੇ ਗਿਰ ਗਿਆ ਨੋਨੀ ਬਾਈ ਦਾ। ਆਹ ਆਪਾਂ ਕੱਢ ਲਏ ਵੀਰੇ ਇੱਧਰ ਸਾਰੇ ਉੱਡਣੇ ਵਾਲੇ। ਆਹ ਦੋਏ ਭਾਈ ਨੇ, ਤਿੰਨੇ ਭਾਈਓ ਨੇ। ਆ ਪਹਿਲੀ ਝੋਲੀ ਦੇ ਨੇ, ਆਂਡੇ ਚੱਕ ਕੇ ਬਦਲਤੇ ਦੀ ਆਪਾਂ, ਉਹ ਉਹਨਾਂ ਉਸ ਜੋੜੇ ਤੋਂ ਕਢਾ ਲਏ ਸੀਗੇ ਨਾ, ਆਹ ਉਸ ਜੋੜੇ ਤੋਂ ਕਢਾਏ ਸੀ, ਉਹ ਆਂਡੇ ਬਦਲਤੇ ਸੀ ਹਨਾ। ਡੋਲੀ ਚ ਉਹੀ ਕਢਾਏ ਨੇ ਛੋਟੇ। ਇੱਕ ਇਹਨਾਂ ਚ ਬੈਠ, ਇਹਨਾਂ ਵਾਲਾ ਕਿੱਥੇ ਉਹ ਛੋਟਾ ਭਾਈ ਇਹਦਾ ਇੱਕ
ਕਿਹਦਾ?
ਸੱਚੋ ਪੂਰਾ।
ਬਾਹਰ ਅੰਦਰ ਲੈ ਲਾ।
ਇਹ ਭਾਈ ਨੀਗਾ ਇਹ, ਇਹਨਾਂ ਇਹਦੇ ਮਾਂ ਪਿਓ ਨੇ ਉਹ ਘਣਾ ਚਾਚੇ ਲੱਗਦੇ ਨੇ ਉਹ,
ਹਾਂ
ਚਾਚੇ ਫੁੱਫੜੀ ਭੂਆ ਭੂਆ ਔਰ ਚਾਚੇ ਨੇ ਇਹਦੇ। ਠੀਕ ਆ, ਠੀਕ ਆ। ਲਿਆਓ ਬਾਈ, ਪਾ ਦਈਏ ਬਦਾਮ ਬਦੂਮ, ਰੋਟੀ ਖਾ ਲਈਏ ਪਹਿਲਾਂ।
ਹਾਂਜੀ।
ਆ ਲਿਖ ਲਈਏ ਨਾਲੇ ਡੈਰੀ ਤੇ 108 ਨੰਬਰ ਸਿੱਧਾ, 109 ਨੰਬਰ ਸਿੱਧਾ, ਦੂਆ ਆਇਆ ਹੀ ਨਹੀਂ।
109 ਪੱਟੀ ਵਾਲਾ
ਇੱਕ 50 ਨੰਬਰ ਵਾਲਾ ਸਿੱਧਾ ਨਹੀਂ ਆਇਆ। ਆਹ ਕੱਢਣ ਵਾਲੀ ਤਰੀਕ ਲਿਖ ਲਈ ਵੀ ਕਿੰਨੀ ਤਰੀਕ ਨੂੰ ਕੱਢੇ ਤੀ। ਪਹਿਲਾਂ ਨਹੀਂ ਲਿਖੇ, ਹੁਣ ਇਹ ਲਿਖਣ ਲੱਗਿਆ ਬਾਈ।
ਉਹਦਾ ਲਿਖਤਾ।
ਲਿਖ ਲਏ ਤਿੰਨੇ ਆਪਾਂ ਜਿਹੜੇ ਅੱਜ ਕੱਢੇ ਸੀਗੇ, ਦੋ ਕੱਲ੍ਹ ਨੂੰ ਹੋਰ ਕੱਢਦੇ ਆ। ਬਾਕੀ ਮਾਲ ਮੁਰਗੀ ਨੂੰ ਪਾਈਏ। ਆਓ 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 ਆਓ, ਆ ਜਾ ਆ ਜਾ ਆ ਜਾ ਆ ਜਾਓ ਆ ਜਾਓ। ਲੈ ਵੀ ਲੈ, ਸਾਫ ਤਾਂ ਹੀ ਤੁਹਾਡੀ ਭਾਵੇਂ ਸਾਫ ਤਾਂ ਹੀ ਮਾਰਿਆ ਰੇਖਾ ਨੇ। ਲੈ
ਆਈਆਂ ਫਿਰ ਰਹੀ ਥੋੜੀ ਆ।
ਦੇਖੀ ਭੰਨ ਦੀ, ਲੈ ਭੰਨ ਦੇਵਾਂ ਬਾਈ, ਮੈਂ ਖਾ ਨਹੀਂ ਦੇਖਣਾ। ਦੇਖੋ ਰੇਖਾ ਕੀ ਕਰਦੀ ਆ। ਆ ਜਾਓ ਓਏ, ਉਰੇ ਆਓ, ਉਰੇ ਆਓ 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 ਆਓ। ਚੱਕੋ ਹੈਂ, ਹੋਰ ਇਹਨੇ ਝੋਟੇ ਤਿਆਰ ਨੋਨੀ ਬਾਈ ਦੇ ਹੈਂ।
ਹਾਂਜੀ।
ਉਹਨੂੰ ਵੀ ਪਾਉਣੇ ਆ ਲੰਬੂ ਨੂੰ, ਸਾਲਾ ਖਾ ਕੇ ਯਾਰ ਉਹ ਸਾਡੇ ਤੇ ਹੀ ਹਰ ਹਵਾ ਕਰਦਾ ਹੈ। ਚੱਕੋ ਵੀ ਹੋਰ ਪਾਉਣਾ, ਪਹਿਲਾਂ ਰੋਟੀ ਖਿਲਾਈਏ ਤੁਹਾਨੂੰ। ਨਹੀਂ ਬਾਈ ਨੇ ਰੋਟੀ ਖਾ ਕੇ ਲੱਗ ਗਿਆ ਚਿੜੀ ਮਾਰੀ ਕਰਨ।
ਹਾਂਜੀ।
ਦੋ ਕਬੂਤਰ ਆਏ ਹੋਏ ਨੇ ਜੀ ਅੱਜ, ਦੋ।
ਮੈਨੂੰ ਇੱਕ ਤਾਂ
ਇੱਕ ਨਾ ਬਚਾ ਕਿਸੇ ਦਾ ਮੈਨੂੰ ਲੱਗਦਾ,
ਚਿੱਟਾ ਸਫੇਦ, ਇੱਕ ਕਿਸੇ ਦਾ ਬਗਲ ਦਾ।
ਇੱਕ ਬਾਜੀ ਵਾਲਾ ਲੱਗਦਾ, ਬਗਲ ਵਾਲਾ। ਤੁਹਾਨੂੰ ਮੈਂ ਦਿਖਾਉਣਾ ਕਿੱਧਰ ਆਏ ਜੇ ਉਰੇ। ਨੋਨੀ ਬਾਈ ਕਰ ਰਿਹਾ ਚਿੜੀ ਮਾਰੀ ਅੱਜ ਆਪਾਂ।
ਭੜਕਾ ਕੇ ਦੇ
ਹਾਂ ਭੜਕਾਉਣੇ ਆ ਅੱਜ, ਚਿੜੀ ਮਾਰੀ ਕਰਨੀ ਓ ਕਰਨੀ ਆ। ਉਧਰ ਲਕੜ ਆ ਗਈ ਬੜੀ, ਆ ਦੇ ਇੱਥੇ ਆ ਲਕੜ। ਉਹ ਸਾਲੇ ਕਿੱਧਰ ਗਏ ਦੋਏ?
ਇੱਧਰ ਨੂੰ।
ਲਿਆਓ ਜੀ ਹੁਣ ਇਹਨਾਂ ਨੂੰ ਪਾ ਦਈਏ ਬਦਾਮ। ਤੁਹਾਨੂੰ ਬਚੇ ਮੈਂ ਬਾਅਦ ਚ ਦਿਖਾਉਣਾ ਵੀਰੇ। ਧੋ ਲਈਏ ਕਟਰ ਕੱਲ੍ਹ ਇਹਨਾਂ ਨੇ ਧੋਤਾ ਨੀ ਗਾ ਪੱਟੂਆਂ ਨੇ, ਹੁਣ ਪਿਆ ਆਰਾਮ ਨਾਲ। ਵੀਰੇ ਲਾਲ ਕੱਛ ਵਾਲਾ ਕਬੂਤਰ ਨੀਵਾਂ ਨੀਵਾਂ, ਕਿਸੇ ਦਾ ਬਾਜੀ ਤੋਂ ਆਇਆ ਹੋਇਆ ਅੱਜ, ਬਾਜੀ ਤੀ ਜੈਪੁਰੇ। ਉਰੇ ਆ ਜਾ, ਖੜ ਜਾ। ਆ ਟੀਨਾਂ ਤੇ ਜਾਣ ਨੂੰ ਤਿਆਰ ਤੀ, ਐਵੇਂ ਆਉਂਦਾ ਨੀਵਾਂ ਨੀਵਾਂ, ਮੰਡੀ ਨੂੰ ਚਲੇ ਜਾਂਦਾ, ਇੱਧਰੋਂ ਆ ਜਾਂਦਾ ਮਲੀਪੁਰ ਨੂੰ ਚਲੇ ਜਾਂਦਾ।
ਆ ਨਹੀਂ ਫਿਰਦਾ ਸਵੇਰ ਦਾ।
ਜੇ ਤਾਂ ਸਾਡੇ ਕੋਲ ਆ ਗਿਆ ਵੀਰੇ ਲੈ ਜਿਓ, ਜਿਹਦਾ ਹੋਇਆ ਆਪਾਂ ਪਾ ਦਾਂਗੇ ਵੀਡੀਓ।
ਅਰੇ
ਲੈ ਵੀਰੇ ਇਹਨੂੰ ਰੱਖੀਏ ਬਦਾਮ 7।
ਆਇਆ ਆਇਆ ਆਇਆ
ਲਓ ਵੀਰੇ ਇਹਨੂੰ ਕਣਕ ਧਰਤੀ ਆਪਾਂ, ਇਹਨੂੰ ਧਰੀਏ ਹੁਣ ਬਦਾਮ।
ਆਇਆ
ਉਹ ਖੜ ਜਾਓ ਤੁਸੀਂ, ਕਿਉਂ ਕਮਲੇ ਹੋਏ ਪਏ ਹੋ?
ਆਇਆ ਆਇਆ ਪੁੱਤ, ਧਿਆਨ ਨਾਲ ਕੱਢ ਲਓ ਤੁਸੀਂ। ਆਇਆ ਆਇਆ,
ਚੱਕ ਬਈ, ਤੁਹਾਨੂੰ ਵੀ ਪਾਉਣਾ, ਤੁਹਾਨੂੰ ਵੀ ਪਾਉਣਾ ਪੁੱਤ, ਖੜ ਜਾਓ। ਲਓ ਜੀ ਇਹਨੂੰ ਧਰਤੀ ਕਣਕ ਤੇ ਇਹਨਾਂ ਚੋਂ ਕਰੀਏ ਅਲੱਗ ਅਲੱਗ, ਇਹਨਾਂ ਨੂੰ ਪਾਈਏ। ਲਓ ਜੀ ਆ ਬਚੇ ਨੂੰ ਵੀ ਧਰਤੀ, ਸਾਲਾ ਬਾਹਰ ਆ ਗਿਆ ਸੀ।
ਕਦੇ ਨਹੀਂ ਆਉਂਦਾ।
ਅਰਸ਼ ਕੋਲੇ ਬਿਠਾ ਕੇ ਖਿਲਾਵਾਂ
ਆ ਉਰੇ ਨਹੀਂ ਖਾ ਕੇ ਉੱਡ ਜੂ, ਖਾ ਕੇ ਉੱਡ ਜੂ।
ਹੈਂ।
ਆ ਕਿਹੜਾ ਬਗਲ ਵਾਲਾ?
ਉਹ ਆ ਗਿਆ ਜੀ ਬਗਲ ਵਾਲਾ ਕਬੂਤਰ ਜਿਹੜਾ ਅਸੀਂ ਗਏ ਤੇ ਚਿੜੀ ਮਾਰੀ ਹੋ ਰਹੀ ਹੈ ਜਿਹਦੀ, ਆ ਜਾਂਦਾ ਉਰੇ।
ਆ ਆਇਆ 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 ਉਰੇ ਆ ਆ ਬਣਾ
ਆ ਆਪਣੇ ਵਾਲਾ ਆ ਗਿਆ,
ਚੜਦਾ ਫਿਰਦਾ।
ਖੜਦਾ ਨੀ ਗਾ ਵੀਰੇ, ਗੇੜਾ ਨਹੀਂ ਦਿੰਦਾ। ਆ ਆਉਂਦਾ ਇਧਰੋਂ ਐ ਨੂੰ ਨਿਕਲ ਜਾਂਦਾ।
ਆਇਆ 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 ਪੁੱਤ,
ਆ ਤਾਂ ਅਰਸ਼ ਦਾ, ਇਹ ਵਾਲਾ ਉੱਡੇ ਨੇ ਜਿਹੜਾ ਮੀਆਂ ਨੇ ਦਿੱਤਾ ਸੀ ਮੁਸਲਮਾਨਾਂ ਨੇ, ਉਹ ਆ ਇਹ।
ਆਇਆ ਆਇਆ।
ਲਓ ਜੀ ਇਹਨੂੰ ਖਿਲਾ ਤੇ ਬਦਾਮ, ਇਹਨੂੰ ਛੱਡੀਏ ਖੁੱਡੇ 'ਚ ਬਾਈ। ਉਹ ਬੱਸ ਪੁੱਤ ਬੱਸ, ਖੜ ਜਾ ਖੜ ਜਾ ਖੜ ਜਾ, ਕੋਈ ਨਹੀਂ।
ਵੀਰੇ ਇਹਨਾਂ ਨੂੰ ਵੀ ਰੱਖੀ ਆ। ਆਹ ਬਾਹਲਾ ਤੇਜ਼ ਆ, ਲੈ ਲੈ।
ਚੌੜ ਨਾ ਕਰ, ਇੱਥੇ ਹੋ ਜੂ ਕੰਮ।
ਚੌੜ ਥੋੜੀ, ਹੁਣ ਉਹਦੇ ਖੰਭ ਥੋੜੀ ਖਰਾਬ ਕਰਨੇ ਨੇ, ਲੱਗਦਾ ਚੌੜ ਦਾ।
ਇੱਥੇ ਪਰ ਦੂਆ ਆਇਆ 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 ਰੇ ਆਇਆ ਰੇ ਆ ਆ ਆ ਤੂੰ ਤੇਰੇ ਮੂੰਹ ਪੈਰ
ਲਓ ਜੀ, ਇਹਦੀ ਹੋ ਰਹੀ ਆ ਚਿੜੀ ਮਾਰੀ ਅੱਜ। ਆਹ ਦੇ ਆਂਦਾ ਵੀਰੇ ਉਰੇ ਇਹ ਬਾਹਲੀ ਤੇਜ਼ ਉਡਾਰੀ ਆ।
ਸੀਧਾ ਸੀਧਾ ਹੀ ਪਤਾ ਹੀ ਕਰਦਾ।
ਲਓ ਵੀਰੇ, ਆਹ ਰਹਿ ਗਿਆ ਤੇ ਇੱਕ, ਇਹਨੂੰ ਵੀ ਪਾ ਦਈਏ। ਲੈ ਵੀ ਚੋਬਰਾ, ਇਹਨੂੰ ਇੱਕ ਬਦਾਮ ਵੱਧੇ ਮਿਲਿਆ ਜੇ ਸਬਰ ਕਰਿਆ ਤਾਂ।
ਆਇਆ
ਇਹਨਾਂ ਨੂੰ 7, ਇਹਨਾਂ ਨੂੰ 14, ਸਾਰਿਆਂ ਨੂੰ, ਇਹਨੂੰ 7, ਇਹਨੂੰ 7, ਇਹਨੂੰ 8। ਇਹ ਆ ਗਿਆ ਉੱਠ ਕੇ ਨੋਨੀ ਬਾਈ ਦਾ ਲਾਲ ਡੰਡੇ ਵਾਲਾ ਕਬੂਤਰ।
ਆਇਆ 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 ਮਾਰੀ ਬਣੀ ਬੱਚੇ।
ਇੱਧਰ ਨੂੰ ਗਿਆ, ਆ ਗਿਆ। ਐ ਚਾਹੁੰਦਾ ਕਿ ਨਹੀਂ ਆਉਂਦਾ? ਨਹੀਂ ਚੱਲਿਆ, ਮੈਂ ਲਾ ਲਵਾਂ ਵੀਰੇ ਯਾਰ, ਜੇ ਆ ਜਵੇ ਸਿੱਧਾ।
ਆਇਆ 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 ਆ
ਆ ਜਾਂਦਾ ਵੀਰੇ ਉਰੇ, ਇੱਕ ਆ ਫਿਰਦਾ ਆਪਣਾ ਨੀਵਾਂ ਨੀਵਾਂ, ਜਾਲ ਭੜਕਾਉਣੇ ਆਉਂਦਾ ਹੀ ਨਹੀਂ ਯਾਰ।
ਆ।
ਲੋ ਵੀਰੇ, ਲਾ ਤੇ ਇਹਨਾਂ ਨੂੰ ਦਾਣੇ ਪਾ ਦਈਏ ਯਾਰ, ਉਹਨੂੰ ਬਾਅਦ ਚ ਬਿਠਾਉਣੇ, ਦਾਣੇ ਤਾਂ ਖਾ ਲੈਣੇ ਇਹ। ਲਓ ਵੀ ਲਓ, ਇੱਧਰ ਸਿਆਪਾ ਹੋਰ ਛਿੜ ਗਿਆ, ਬੱਚੇ ਤਿੰਨ ਨਿਕਲੇ, ਹੁਣ ਇਹ ਚੱਕਣੇ ਪੈਣੇ ਨੇ ਨਿੱਕੇ ਨਿੱਕੇ ਜਿਹੇ ਯਾਰ। ਆ ਜਾ ਆ ਜਾ ਆ ਜਾ। ਲਓ ਜੀ, ਖੁੱਡਾ ਉੱਤੋਂ ਖਾਲੀ, ਨੀਲੀ ਰਹਿ ਗਈ ਕੱਲੀ, ਇਹਨੇ ਵੀ ਆ ਜਾਣਾ। ਲਿਆ ਵੀਰੇ, ਇੱਧਰ ਵੀ ਤੁਹਾਨੂੰ ਦਿਖਾਵਾਂ, ਇੱਧਰ ਵੀ ਪਾ ਦਈਏ ਥੋੜੇ ਜਿਹੇ ਦਾਣੇ। ਇੱਧਰੋਂ ਜੋੜਿਆਂ ਵਾਲੇ ਆਪਾਂ ਨੂੰ ਪਾਏ ਹੋਏ ਨੇ ਪਹਿਲਾਂ ਹੀ, ਆਪਾਂ ਚੱਕ ਤੇ ਦਾਣੇ ਸਾਰੇ ਐ, ਜਾਨਵਰ ਖਾਸੇ ਨੇ। ਲੈ ਬਈ ਹੋਰ ਪਾ ਦਵਾਂ ਇਹਨਾਂ ਨੂੰ। ਬੱਚੇ ਦੇਖ ਲਓ ਕਿੱਡੇ ਕਿੱਡੇ ਹੋ ਗਏ, ਇੱਕ ਆਹ ਹੋ ਗਏ, ਦੋ ਦੋ ਆਹ ਹੋ ਗਏ, ਪੂਰੇ ਵੱਡੇ ਹੋ ਗਏ ਆ ਤਾਂ ਚੱਕਣੇ ਵਾਲੇ ਨੇ। ਆ ਵੀ ਚੱਕਣੇ ਵਾਲੇ ਨੇ, ਉਹ ਵੀ ਚੱਕਣੇ ਵਾਲੇ ਨੇ। ਇੱਕ ਪੂਰਾ ਡੱਬਾ ਕੱਢਿਆ, ਉਹ ਬੈਠਾ ਥੱਲੇ, ਪੂਰਾ ਵਧੀਆ ਹੋ ਗਿਆ ਉਹ ਵੀ। ਬਾਅਦ ਚ ਆ ਕੇ ਆਪਾਂ ਜੋੜੇ ਤੋੜ ਦੇਣੇ, ਕਬੂਤਰੀਆਂ ਉੱਧਰ ਕਰ ਦੇਣੀਆਂ ਨੇ ਕੁਛ, ਉੱਧਰੋਂ ਕਬੂਤਰ ਇੱਧਰ ਛੱਡ ਦੇਣੇ ਨੇ। ਇਹ ਵੀ ਪੈਂਦੇ ਨੇ ਭੱਜ ਭੱਜ ਕੇ, ਇਹਨਾਂ ਨੂੰ ਦਵਾਈ ਲਾ ਕੇ ਪਾਏ ਨੇ ਦਾਣੇ ਹੁਣ। ਆ ਵੀ ਫਿੱਕਾ ਫਿੱਕਾ ਰੱਤਾ ਜਿਹਾ ਹੋਊ ਮੂਹਰੋਂ ਭੂਰੇ ਪੋਟੇ ਦਾ। ਬਾਅਦ ਚ ਦਿਖਾਉਣਾ ਵੀਰੇ, ਖਾ ਲੈਣ ਦਾਣੇ ਯਾਰ। ਲਓ ਜੀ, ਇੱਧਰ ਵੀ ਪਾ ਤੇ ਦਾਣੇ, ਖਾਂਦੇ ਨੇ ਚੋਬਰ। ਆਹ ਦਾਣੇ ਘੱਟ ਖਾਂਦੇ ਨੇ, ਮਸਤੀ ਵੱਧ ਕਰਦੇ ਨੇ ਭੈਣ ਚ। ਲੈ ਲੈ ਪਾਣੀ ਰੱਖ ਦੇਵਾਂ ਵੀਰੇ ਇਹਨਾਂ ਨੂੰ ਯਾਰ। ਲਓ ਜੀ ਬਾਈ ਜੀ, ਛੱਡ ਤੇ ਬੱਚੇ ਇੱਧਰ ਸਾਰੇ ਆਪਾਂ ਉੱਡਣੇ ਵਾਲੇ। ਤੇ ਰੱਬ ਤੁਹਾਡਾ ਭਲਾ ਕਰੇ, ਮਾਲਕ ਤੰਦਰੁਸਤੀ ਬਖਸ਼ੇ ਬਾਈ ਸਾਰਿਆਂ ਨੂੰ। ਸਾਡੇ ਵੀ ਅਰਦਾਸ ਕਰਿਓ ਭਰਾ, ਜਾਨਵਰਾਂ ਨੂੰ ਤੰਦਰੁਸਤੀ ਬਖਸ਼ੇ। ਆ ਇੱਕ ਬੰਨਤਾ ਉੱਪਰ ਵੀਰੇ, ਜਿਹੜਾ ਬਾਹਰ ਆ। ਲਓ ਜੀ, ਇਹਨੂੰ ਹਰਾ ਹੁਰਾ ਲਿਆਈਏ। ਚੰਗਾ ਵੀਰੇ, ਸਤਿ ਸ਼੍ਰੀ ਅਕਾਲ। ਚੰਗਾ ਬਾਈ ਜੀ, ਸਤਿ ਸ਼੍ਰੀ ਅਕਾਲ ਨੂੰ ਨਹੀਂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ ਬੰਬ।